ਜੋ ਮੀਡੀਆ ਦਿਖਾ ਰਿਹਾ ਵਾ।
ਹੂੰ
ਹੁਣ ਇੱਕ ਉਹ ਗਾਣਾ ਇੱਕ ਚੱਲਦਾ ਹੁੰਦਾ ਵਾ ਵੀ ਜਿਹੜਾ ਗਾਣਿਆਂ 'ਚ ਦਿਖਾਇਆ ਜਾਂਦਾ ਜੱਟ, ਮੈਨੂੰ ਵੀ ਦੱਸ ਦਿਓ ਕਿੱਥੇ ਰਹਿੰਦਾ ਆ ਉਹ, ਤੇ ਵਾਕਈ ਕਿੱਥੇ ਆ ਉਹ?
ਹੂੰ ਹੂੰ
ਇਹ ਫੁਕਰਪੰਤੀ ਨਹੀਂ ਤੇ ਹੋਰ ਕੀ। ਹੁਣ ਚਲੋ ਠੀਕ ਹੈ, ਤੁਸੀਂ ਪੈਸਾ ਕਮਾ ਰਹੇ ਹੋ, ਪਰ ਤੁਸੀਂ ਸੇਧ ਕੀ ਦੇ ਰਹੇ ਹੋ? ਮੈਂ ਚੰਗੇ ਗਾਇਕਾਂ ਦੀ ਕਦਰ ਕਰਦਾ ਹਾਂ, ਸਤਿੰਦਰ ਸਿੰਘ ਸਰਤਾਜ ਨੇ, ਰਣਜੀਤ ਬਾਵੇ ਵਰਗੇ, ਜੱਸੜ ਵਰਗੇ ਚੰਗੇ ਗਾਇਕ ਨੇ ਜਿਹੜੇ ਚੰਗੇ ਗਾਣੇ ਵੀ ਸੇਧ ਵੀ ਦਿੰਦੇ ਨੇ, ਕੰਵਰ ਗਰੇਵਾਲ ਵਰਗੇ, ਹੋਰ ਵੀ ਬੜੇ ਗਾਇਕ ਨੇ ਚੰਗੇ ਜਿਨ੍ਹਾਂ ਦੇ ਮੈਂ ਨਾਮ ਸ਼ਾਇਦ ਨਹੀਂ ਜਾਣਦਾ।
ਹੂੰ ਹੂੰ। ਪਰ ਪਹਿਲਾਂ ਬਜ਼ੁਰਗ ਇਹ ਗੱਲ ਕਿਹਾ ਕਰਦੇ ਸੀ, ਆਪਾਂ ਨੂੰ ਵੀ, ਆਪਾਂ ਵੀ ਸੁਣੀਆਂ ਬਜ਼ੁਰਗਾਂ ਦੀਆਂ, ਪੁੱਤ ਪੈਸਾ ਕੰਜਰਾਂ ਕੋਲ ਬੜਾ ਹੁੰਦਾ ਪਰ ਇੱਜ਼ਤ ਨਹੀਂ ਹੁੰਦੀ।
ਹਾਂ, ਸਬਰ ਸੰਤੋਖ ਹੁੰਦਾ ਸੀ, ਇੱਜ਼ਤ ਨਹੀਂ ਹੁੰਦੀ, ਪਰ ਹੁਣ
ਪਰ ਅੱਜ ਅੱਜ ਮੈਂ ਕਹਿੰਦਾ ਵੀ ਲੋਕਾਂ ਨੇ ਇੱਜ਼ਤ ਦਾਅ ਤੇ ਲਾਤੀ। ਜਿਵੇਂ ਤੁਸੀਂ ਗੱਲ ਕੀਤੀ, ਹਰੇਕ ਬੰਦਾ REEL ਪਾ ਰਿਹਾ।
ਦਾਅ ਤੇ ਲੈ। ਹਾਂ
ਪਹਿਲਾਂ ਨਾ ਨਵਾਂ ਵਿਆਹ ਹੁੰਦਾ ਸੀ ਤੇ ਦੂਜੇ ਤੀਜੇ ਦਿਨ ਇੱਕ ਰਸਮ ਹੁੰਦੀ ਸੀ ਪਿੰਡਾਂ ਦੇ ਵਿੱਚ ਵੀ ਅੱਜ ਕੁੜੀ ਨੂੰ ਚੌਂਕੇ ਚੜਾਉਂਦਾ, ਸਾਰੇ ਸ਼ਰੀਕੇ ਦੀ ਰੋਟੀ ਤਿਆਰ ਕਰੇਗੀ।
ਬਿਲਕੁਲ। ਹੂੰ, ਰੋਟੀ ਤਿਆਰ ਕਰਨੀ।
ਹੁਣ ਚੌਂਕੇ ਤੇ ਨਹੀਂ ਚੜਾਇਆ ਜਾਂਦਾ, REEL ਤੇ ਚੜਾਇਆ ਜਾਂਦਾ।
ਹੁਣ ਤਾਂ ਆਉਂਦੇ ਹੀ ਰੀਲ ਬਣਦੇ
ਆਉਂਦਿਆਂ ਨੂੰ REEL ਤੇ, REEL ਵੀ ਐਡੀ ਬੇਕਾਰ ਹੁੰਦੀ ਏ, ਅਸ਼ਲੀਲ ਜਿਹਨੂੰ ਕਹਿ ਦਈਦਾ। ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਜਿੰਮ ਦੇ ਵਿੱਚ ਲੋਕ ਸਿਹਤ ਬਣਾਉਣ ਜਾਂਦੇ ਸੀ, ਸਿਹਤ ਬਣਾਉਣ ਦੀ ਜਗ੍ਹਾ ਸੀ ਜਿੰਮ, ਅੱਜ ਨਮਾਇਸ਼ ਦਾ ਕੇਂਦਰ ਬਣ ਗਿਆ।
ਬੜਾ।
ਟੈਟ ਸੂਟ ਪਾਏ ਨੇ ਕੁੜੀਆਂ ਨੇ, ਮੁੰਡਿਆਂ ਨੇ। ਇੱਕ ਵੇਖੋ ਕੁਦਰਤ ਨੇ ਫਰਕ ਰੱਖਿਆ, ਬੋਡੀ ਸਟਰਕਚਰ ਵੱਖੋ ਵੱਖਰੇ ਨੇ, ਪਰ ਅਸੀਂ ਕਿਸੇ ਦੀ ਵਰਦੀ ਤੇ ਕਿੰਤੂ ਪਰੰਤੂ ਨਹੀਂ ਕਰਦੇ।
ਬਿਲਕੁਲ
ਪਰ ਅਸੀਂ ਇਹ ਕਹਿੰਦੇ ਵੀ ਤੁਸੀਂ ਸੇਧ ਕੀ ਦੇਣਾ ਚਾਹੁੰਦੇ ਜੀ?
ਬਿਲਕੁਲ। ਮਤਲਬ ਹਰ ਚੀਜ਼ ਦੀ ਵੇਖੋ ਨੁਮਾਇਸ਼ ਕਰਨੀ ਗਲਤ ਹੁੰਦੀ ਹੈ।
ਹਾਂ,
ਹੁਣ ਪਹਿਰਾਵਾ ਜਿਹੜਾ ਵਾ ਉਹ ਗੁਰੂ ਸਾਹਿਬ ਨੇ ਵੀ ਕੋਈ ਬੰਦਿਸ਼ ਨਹੀਂ ਕੀਤੀ।
ਇਹ ਆਪਾਂ ਗੱਲ ਫੌਰਨ ਤੋਂ ਚੱਲੀ ਸੀ।
ਹਾਂ ਹਾਂ
ਵੇਖੋ ਕਿਤੇ ਸ਼ਰਮਾਂ ਹੁੰਦੀਆਂ ਸੀ, ਸਾਡੇ ਕੱਪੜੇ ਲੀੜੇ ਦੀ ਵੀ ਹੁੰਦੀ ਸੀ ਸ਼ਰਮ, ਕੁੜੀ ਨੇ ਸਿਰ ਤੋਂ ਚੁੰਨੀ ਨਹੀਂ ਸੀ ਲਾਹੁੰਦੀ, ਇਹ ਸਾਡਾ ਵਿਰਸਾ ਸੀ।
ਬਿਲਕੁਲ ਬਿਲਕੁਲ।
ਪਰ ਅੱਜ ਜਿਹੜਾ ਇਹ ਵੈਸਟਰਨ ਕਲਚਰ ਸਾਡੇ ਤੇ ਇੰਨਾ ਕੁ ਹਾਵੀ ਹੋ ਗਿਆ ਵੀ ਨਾ ਅਸੀਂ ਉਹਨੂੰ ਪੂਰੀ ਤਰ੍ਹਾਂ ਅਪਣਾ ਸਕੇ ਤੇ ਨਾ ਅਸੀਂ ਆਪਣਾ ਛੱਡ ਸਕੇ, ਅਸੀਂ ਮਿਲਗੋਭਾ ਹੋ ਗਿਆ ਸਾਡਾ।
ਸਾਡਾ ਸਾਦਾ, ਅਸੀਂ ਆਪਣੀਆਂ ਖੁਆਇਸ਼ਾਂ ਪੂਰੀਆਂ ਕਰਨ ਲਈ ਕਰਜ਼ੇ ਲੈਣ ਲੱਗ ਗਏ।
ਹਾਂ
ਸਾਡਾ ਦੋ ਲੱਖ ਦੀ ਗੱਡੀ ਨਾਲ ਸਰਦਾ ਆ, ਪਰ ਅਸੀਂ ਲੈਣੀ ਆ ਦਸ ਦੀ। ਸਾਡਾ ਦਸ ਹਜ਼ਾਰ ਦੇ ਫੋਨ ਨਾਲ ਸਰਦਾ ਵਾ, ਪਰ ਅਸੀਂ ਲੈਣਾ ਆ ਪੰਜਾਹ ਦਾ ਜਾਂ ਇੱਕ ਲੱਖ ਦਾ ਆਈਫੋਨ।
ਹਾਂ ਲੱਖ ਦਾ। ਹੂੰ ਕੋਠੇ ਨਾਲ ਵੀ ਸਰਦਾ, ਪਰ ਅਸੀਂ ਕੋਠੀ ਪਾਉਣੀ ਹੈ,
ਠੀਕ ਆ। ਹਾਂ, ਜੇ ਜੇ ਤੁਹਾਡੇ ਕੋਠੀ ਪਾਉਣੀ ਆ, ਤੁਹਾਡੇ ਚੌਂ ਕਮਰਿਆਂ ਨਾਲ ਸਰਦਾ ਵਾ, ਪਰ ਅਸੀਂ ਦਸ ਪਾਉਣੇ ਆ ਤੇ ਵੱਡਾ ਦਿਖਾਉਣਾ ਆ ਲੋਕਾਂ ਨੂੰ, ਉੱਤੇ ਬਾਜ ਲਾ ਕੇ ਵੀ ਦੂਰ ਦਿਖਾਵੇ ਪਿੱਛੇ।
ਦਿਖਾਵੇ ਪਿੱਛੇ ਲੱਗੀ ਦੁਨੀਆ।
ਉਹ ਵੀ ਇੱਕ ਵੱਡਾ ਕਾਰਨ ਆ ਕਿ ਸਾਡੀ ਹਿਜਰਤ ਹੋ ਗਈ ਉਸ ਕੰਮ ਦੇ ਵਿੱਚ।
ਹੂੰ
ਇੱਕ ਬੱਚੇ ਨੂੰ ਜਾਂ ਇੱਕ ਬੱਚੀ ਨੂੰ ਜਾਂ ਛੋਟੇ ਪਰਿਵਾਰ ਨੂੰ ਕਿੰਨੀ ਕੁ ਲੋੜ ਹੁੰਦੀ ਹੈ। ਜੇ ਤੁਸੀਂ ਸਬਰ ਸੰਤੋਖ ਦੀ ਗੱਲ ਕਰੋਗੇ ਨਾ, ਸਾਨੂੰ ਸੋਚਣਾ ਪਊਗਾ ਇੱਕ ਵਾਰ।
ਹੂੰ ਹੂੰ
ਜੇ ਬਾਹਰ ਵੀ ਬੱਚ- ਮੈਂ ਨਹੀਂ ਕਹਿੰਦਾ ਬਾਹਰ ਨਾ ਜਾਓ, ਬਿਲਕੁਲ ਨਾ ਜਾਓ, ਬਾਹਰ ਜਾਓ, ਪਰ ਕੁਛ ਬਣ ਕੇ ਜਾਓ, ਕਾਮਯਾਬ ਹੋ ਕੇ ਜਾਓ।
ਹੂੰ
ਇੱਥੇ ਵੀ ਬਹੁਤ ਕੁਛ ਆ ਤੁਸੀਂ।
ਪਹਿਲਾਂ ਵੀ ਸੀ ਲੋਕ ਪੜ੍ਹਨ ਜਾਂਦੇ ਸੀ, ਬਾਹਰੋਂ ਪੜ੍ਹ ਕੇ ਡਾਕਟਰੀ ਕਰਕੇ ਇੱਥੇ ਆ ਕੇ ਹਸਪਤਾਲ ਖੋਲ੍ਹਦੇ ਸੀ, ਬਾਹਰੋਂ ਪੜ੍ਹਨ ਜਾਂਦੇ ਸੀ, ਇੱਥੇ ਆ ਕੇ ਪੜ੍ਹਾਉਣ ਆਉਂਦੇ ਸੀ।
ਹਾਂ ਹਾਂ, ਪਰ ਹੁਣ ਬਿਲਕੁਲ ਹੁਣ ਜੇ ਸੋਚਿਆ ਜਾਵੇ ਤੇ ਬਾਹਰ ਕਿਹੜਾ ਮਾਹੌਲ ਸੁਖਾਲਾ ਫਿਰ? ਬਾਹਰ ਤਾਂ ਨਸ਼ਾ ਵੀ ਹੈਗਾ, ਹਾਂ, ਇੱਜ਼ਤ ਬਾਹਰ ਵੀ ਨਹੀਂ ਹੈਗੀ।
ਹਾਂ, ਅੱਜ ਬਾਹਰ ਵੀ ਨਸ਼ਾ, ਲੁੱਟਾਂ ਖੋਹਾਂ ਵੱਧ ਗਈਆਂ।
ਹਾਂ, ਵੱਖਰੀ ਗੱਲ ਆ ਵੀ ਕੋਈ ਨਹੀਂ ਦੱਸਦਾ, ਕੋਈ ਦੱਸ ਦਿੰਦਾ।
ਪਰ ਇੱਥੇ ਸਾਡੀ ਜਿਹੜੀ ਬਦਲਾਅ ਵਾਲੀ ਸਰਕਾਰ ਆਈ ਸੀ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਅਸੀਂ ਮਾਈਗ੍ਰੇਸ਼ਨ ਕਰਾਵਾਂਗੇ, ਬੱਚੇ ਵਾਪਸ ਮੰਗਾਵਾਂਗੇ। ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮੰਨ ਲਓ ਮੈਂ ਵੀ ਕਹਿ ਦਿੰਦਾ, ਅੱਜ ਮੈਂ ਵੀ ਕਹਿ ਦਿੰਦਾ ਆ, ਪਰ ਚੱਕਰ ਪਤਾ ਕੀ ਹੈ, ਤੁਹਾਨੂੰ ਮੈਂ ਪਹਿਲਾਂ ਹੀ ਕਹਿ ਰਿਹਾ ਵਾਂ ਵੀ ਕੁਝ ਚੀਜ਼ਾਂ ਆਪਣੇ ਨਿੱਜੀ ਤੌਰ 'ਤੇ ਹੁੰਦੀਆਂ, ਨਾ ਤਾਂ ਉਹਨਾਂ ਨੂੰ ਸਿਸਟਮ ਠੀਕ ਕਰ ਸਕਦਾ।
ਅੱਜ ਮੰਤਰੀਆਂ ਦੇ ਬੱਚੇ, ਮੁੱਖ ਮੰਤਰੀਆਂ ਦੇ ਬੱਚੇ ਕਿੱਥੇ ਨੇ?